ਤੇ ਤੂੰ ਸਾਡਾ ਗੁਰੂ ਨਹੀਂ। ਅੱਜ ਵੀ ਪੰਜਾਬ ਦੀ ਧਰਤੀ ਦੇ ਉੱਤੇ ਜਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਸਾਰੇ ਕਿਤੇ ਹੀ ਇਹ ਵਰਤਾਰਾ ਵਾਪਰੀ ਜਾਂਦਾ ਵਾ ਕਿ ਕੁਝ ਲੋਕ ਆਪਣੇ ਲਾਲਚ ਵਸ, ਕੁਝ ਆਪਣੀਆਂ ਗੁਰਮੁਖ ਕੁਝ ਕੁ ਸਹੂਲਤਾਂ ਦੇ ਕਰਕੇ ਤੇ ਪੰਥ ਨੂੰ ਬਦਾਵਾ ਲਿਖ ਕੇ ਤੇ ਦੂਜੇ ਪਾਸੇ ਤੁਰੇ ਜਾਂਦੇ ਆ। ਪਰ ਇਹ ਗੱਲ ਨੂੰ ਸਮਝ ਲੈਣਾ ਚਾਹੀਦਾ ਏ ਕਿ ਜੇ ਅੱਜ ਅਸੀਂ ਬਦਾਵਾ ਲਿਖਦੇ ਆ ਨਾ, ਤੇ ਜੇ ਸਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਸਿੱਖੀ ਦੀ ਚਿਣਗ ਬਾਕੀ ਹੁੰਦੀ ਆ, ਤੇ ਅਰਦਾਸ ਕਰੀਏ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿ ਸੱਚੇ ਪਾਤਸ਼ਾਹ ਜੀ, ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚ ਅਸੀਂ ਬਦਾਵਾ ਲਿਖ ਦਿੱਤਾ ਨਾ, ਤੇ ਮੁੜ ਸਾਡੀ ਟੁੱਟੀ ਗੰਢ ਤੇ ਫਿਰ ਖਦਰਾਣੇ ਦੀ ਢਾਬ ਵੀ ਸਾਡੇ ਤੋਂ ਬਹੁਤੀ ਦੂਰ ਨਹੀਂ ਆ। ਸਤਿਗੁਰੂ ਸਾਹਿਬ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਾਰਾ ਸਰਬੰਸ ਵਾਰ ਕੇ ਸਾਰਾ ਕੁਝ ਸਾਜੋ ਸਮਾਨ ਪਾਤਸ਼ਾਹ ਨੇ ਸਰਸਾ ਨਦੀ ਨੂੰ ਭੇਟ ਚੜਾ ਦਿੱਤਾ, ਪਰ ਇੱਕ ਚੀਜ਼ ਸਾਂਭ ਕੇ ਰੱਖੀ। ਕੀ ਸਾਂਭ ਕੇ ਰੱਖਿਆ? ਇੱਕ ਬਦਾਵਾ ਜਿਹੜਾ ਸਿੰਘਾਂ ਵੱਲੋਂ ਲਿਖ ਕੇ ਦਿੱਤਾ ਗਿਆ ਸੀ ਤੇ ਉਹ ਖਦਰਾਣੇ ਦੀ ਢਾਬ ਦੇ ਉੱਤੇ ਪੜਵਾਇਆ ਪਾਤਸ਼ਾਹ ਨੇ। ਪਾਤਸ਼ਾਹ ਤੋਂ ਪੜਵਾ ਲਿਆ ਸਿੰਘਾਂ ਨੇ। ਗੁਰਮੁਖ ਪਿਆਰਿਓ, ਪਰ ਯਾਦ ਰੱਖਣ ਵਾਲੀ ਗੱਲ ਆ ਕਿ ਜਦੋਂ ਫਿਰ ਬਦਾਵਾ ਪੜਵਾਉਣਾ ਪੈਂਦਾ ਨਾ, ਉਦੋਂ ਫਿਰ ਕੁਰਬਾਨੀ ਕਰਨੀ ਪੈਂਦੀ ਆ। ਤੇ ਫੇਰ ਪਾਤਸ਼ਾਹ ਝੋਲੀ ਦੇ ਵਿੱਚ ਸਿਰ ਰੱਖ ਕੇ ਤੇ ਬਦਾਵਾ ਪਾੜਦੇ ਆ, ਪਰ ਪਹਿਲਾਂ ਕੁਰਬਾਨੀ ਕਰਨੀ ਪਊਗੀ ਫਿਰ। ਤੇ ਹਜੇ ਵੀ ਵੇਲਾ ਏ ਕਿ ਆਪਾਂ ਮੁੜ ਆਈਏ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਅਸੀਂ ਬਾਹਾਂ ਵਧਾਈਏ ਪਾਤਸ਼ਾਹ ਨੂੰ, ਉਹ ਸਾਨੂੰ ਕਲਾਵੇਂ ਵਿੱਚ ਲੈਣਗੇ। ਰਵੋ ਵਿਚਾਰ, ਕੁਝ ਸਿੰਘ ਅੰਦਰ ਡਟ ਕੇ ਬੈਠੇ ਆ, ਬਾਹਰ ਬੈਠੀਆਂ ਫੌਜਾਂ ਸੋਚਦੀਆਂ, ਕਹਿੰਦੀਆਂ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਅਸੀਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਵਾਂਗੇ। ਮਕਸਦ ਹੈ ਕੀ ਸੀ? ਕਿ ਕਿਸੇ ਤਰੀਕੇ ਗੁਰੂ ਨੂੰ ਕਿਲੇ ਦੇ ਵਿੱਚੋਂ ਬਾਹਰ ਕੱਢ ਕੇ ਪਰਿਵਾਰ ਸਮੇਤ ਕਤਲ ਕਰ ਦਿੱਤਾ ਜਾਵੇ ਤੇ ਸਿੱਖੀ ਦੀ ਜੜ ਪੱਟੀ ਜਾਊਗੀ। ਇਹਨਾਂ ਨੇ ਆਟੇ ਦੀ ਗਾਂ ਬਣਾ ਕੇ ਤੇ ਕੁਰਾਨ ਸ਼ਰੀਫ ਦੇ ਉੱਪਰ ਲਿਖ ਕੇ ਕਸਮ ਖਾਧੀ, ਗੁਰੂ ਸਾਹਿਬ ਜੀ ਕੋਲ ਸੁਨੇਹਾ ਦੇ ਕੇ ਭੇਜਿਆ। ਕਹਿੰਦੇ ਤੁਸੀਂ ਚੁੱਪਚਾਪ ਕਿਲੇ ਨੂੰ ਛੱਡ ਕੇ ਚਲੇ ਜਾਓ, ਅਸੀਂ ਤੁਹਾਡਾ ਜਾਨੀ ਤੇ ਮਾਲੀ ਕੋਈ ਵੀ ਨੁਕਸਾਨ ਨਹੀਂ ਕਰਾਂਗੇ। ਜਦੋਂ ਇਹ ਸੁਨੇਹਾ ਮਹਾਰਾਜ ਜੀਆਂ ਪਾਸ ਪਹੁੰਚਿਆ, ਮਹਾਰਾਜ ਜੀਆਂ ਨੇ ਆਪਣੇ ਜਰਨੈਲਾਂ ਦੇ ਨਾਲ ਸਲਾਹ ਕੀਤੀ ਆ, ਮਾਤਾ ਗੁਜਰ ਕੌਰ ਜੀ ਹੋਣਾਂ ਦੇ ਨਾਲ ਸਲਾਹ ਕੀਤੀ, ਆਪਣੇ ਮਹਿਲਾਂ ਦੇ ਨਾਲ ਸਲਾਹ ਕੀਤੀ ਤੇ ਸਾਰਿਆਂ ਦਾ ਮਸ਼ਵਰਾ ਇਹ ਹੋਇਆ ਕਿ ਸਾਨੂੰ ਕਿਲੇ ਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਕਿਲੇ ਦੇ ਵਿੱਚ ਬਹੁਤੀ ਦੇਰ ਟਿਕਿਆ ਨਹੀਂ ਜਾ ਸਕਦਾ, ਰਸਦਾਂ ਬਸਤਾਂ ਦੀ ਕਮੀ ਹੋਣ ਕਰਕੇ ਜੇ ਬਾਹਰ ਨਿਕਲਾਂਗੇ ਤੇ ਕੋਈ ਨਾ ਕੋਈ ਹੋਰ ਬੰਦੋਬਸਤ ਕਰ ਲਿਆ ਜਾਵੇਗਾ। ਪਾਤਸ਼ਾਹ ਨੇ ਸਾਰਿਆਂ ਦੀ ਸਲਾਹ ਮੰਨ ਕੇ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਪੋਹ ਦੇ ਮਹੀਨੇ ਭਾਰੀ ਬਾਰਿਸ਼ ਦੇ ਵਿੱਚ ਕਹਿਰ ਦੀ ਸਰਦੀ ਪੈ ਰਹੀ ਆ, ਇਹੋ ਜਿਹੇ ਹਾਲਾਤਾਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਆਖਰੀ ਫਤਿਹ ਬੁਲਾ ਕੇ ਉੱਥੋਂ ਚਾਲਾ ਮਾਰ ਦਿੱਤਾ। ਕਿਸ ਤਰ੍ਹਾਂ ਦਾ ਵਰਤਾਵਾ ਵਾਪਰ ਰਿਹਾ ਏ, ਕਿਸ ਤਰ੍ਹਾਂ ਦਾ ਵਾਤਾਵਰਨ ਆ, ਆਓ ਪਿਆਰ ਦੇ ਨਾਲ ਤੱਕੀਏ ਉਸ ਵੇਲੇ ਦੇ ਸੀਨ ਨੂੰ ਜੀ।
ਆਕੀ ਹੋ ਕੇ ਬਹਿ ਗਿਆ ਗੁਰੂ ਗੋਬਿੰਦ ਸਿੰਘ ਸ਼ੇਰ, ਰਲ ਕੇ ਮੁਗਲ ਪਹਾੜੀਏ ਲੈਣ ਅਨੰਦਪੁਰ ਘੇਰ।
ਹਾਂ ਜੀ, ਟੱਪ ਗਏ ਮੁਗਲ ਜ਼ੁਲਮਾਂ ਦੀ ਹੱਦ ਨੂੰ, ਲਾਹੁਣਾ ਪੈ ਗਿਆ ਮੰਗਾ।